ਅੱਜ ਤੋਂ 4-5 ਦਿਨ ਪਹਿਲਾਂ ਇੱਕ ਬਹੁਤ ਦੁਖਦਾਈ ਘਟਨਾ ਵਾਪਰੀ ਕਿ ਜਿਹਦੇ ਵਿੱਚ ਪੂਰੇ Hoshiarpur ਦੇ, ਪੂਰੇ punjab ਦੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਨਾ ਸਹਾਰਨਯੋਗ ਕਿ ਜਿਹੜੀ ਦੁਰਘਟਨਾ ਵਾਪਰੀ ਆ, ਕਿ ਮੈਂ ਮਹਾਰਾਜ ਦੇ ਘਰ 'ਚ ਖੜ ਕੇ ਬੇਨਤੀ ਕਰਦਾ ਕਿ ਮਹਾਰਾਜ ਜੀ, ਇੱਦਾਂ ਦਾ ਕਦੀ ਵੀ ਕਿਸੇ ਨੂੰ ਇੱਦਾਂ ਦਾ ਦ੍ਰਿਸ਼ ਦੇਖਣ 'ਚ ਨਾ ਮਿਲੇ, ਕਿਉਂਕਿ ਜਿਹੜੇ ਬੱਚੇ ਆ ਉਹੀ ਸਾਡੀ ਕਮਾਈ ਆ। ਅਗਰ ਸਾਡੇ ਬੱਚੇ ਇੱਦਾਂ ਕਿਸੇ ਦੀ ਕੋਈ ਡੈਥ ਹੋ ਜਾਂਦੀ ਆ, ਬਹੁਤ ਦੁਖਦਾਈ ਘਟਨਾ ਹੈਗੀ ਆ ਕਿ ਜਿਹਦੇ ਵਿੱਚ ਪੂਰੇ Hoshiarpur ਦੇ ਲੋਕਾਂ ਨੇ ਦੁੱਖ ਮਨਾਇਆ। ਮੈਂ ਉਸ ਰਾਤ ਰੋਟੀ ਨਹੀਂ ਖਾਧੀ ਕਿਉਂਕਿ ਬੱਚੇ ਸਾਰਿਆਂ ਦੇ ਘਰ 'ਚ ਹੈਗੇ ਆ, ਪਰ ਜਦੋਂ ਇੱਦਾਂ ਦੀ ਦੁੱਖ ਤਕਲੀਫ ਜਦੋਂ ਆਉਂਦੀ ਆ ਨਾ, ਕਿ ਸਾਰੇ ਸਮਾਜ ਨੂੰ ਜਦੋਂ ਇਕਜੁੱਟ ਹੋ ਕੇ ਆਪਾਂ ਇਕੱਠੇ ਹੁੰਦੇ ਆ, ਤਦੇ ਸਾਨੂੰ ਸਾਡਾ ਪਤਾ ਲੱਗਦਾ ਹੈ। ਤੋ ਮੈਂ ਆਪਣੇ ਵੱਲੋਂ, ਜਿੱਦਾਂ ਕਿ ਮੈਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ punjab sarkar ਵੱਲੋਂ ਜਿਹੜੀਆਂ ਕਿ ਮੈਨੂੰ ਜ਼ਿੰਮੇਵਾਰੀਆਂ ਮਿਲੀਆਂ, ਸਭ ਤੋਂ ਪਹਿਲਾਂ ਕਿ ਮੈਂ ਕੌਂਸਲਰ ਹੈ, ਕਿ ਅੱਜ ਤੁਹਾਡੇ ਵਿੱਚ ਵਾਅਦਾ ਕਰਕੇ ਜਾਣਾ ਕਿ ਜਿਹੜਾ ਵੀ ਅਦਰ ਸਟੇਟ ਦਾ ਕੋਈ ਵੀ ਬੰਦਾ ਆ, ਜ਼ਰੂਰੀ ਨਹੀਂ ਕਿ ਯੂਪੀ ਹਿਮਾਚਲ ਦੀ ਗੱਲ ਹੈਗੀ ਆ, ਕੋਈ ਹਰਿਆਣੇ ਦਾ ਆ, ਕੋਈ ਹਿਮਾਚਲ ਪ੍ਰਦੇਸ਼ ਦਾ, ਕੋਈ ਵੀ ਨਾਗਰਿਕ ਮੇਰੇ ਕੋਲ ਅਟੈਸਟੇਸ਼ਨ ਕਰਾਉਣ ਆਉਂਦਾ, ਅਗਰ ਮੈਂ ਸੈਟੀਸਫਾਈਡ ਨਹੀਂ ਹੈਗਾ, ਉਹਦੇ ਕੋਲ ਪ੍ਰੋਪਰ ਕੋਈ ਵੀ ਦਸਤਾਵੇਜ਼ ਨਹੀਂ ਹੈਗੇ ਨਾ, ਜੇ ਕੋਈ ਉਹਦੀ ਕੋਈ ਜ਼ਿੰਮੇਵਾਰੀ ਚੱਕਣ ਵਾਲਾ ਬੰਦਾ ਨਹੀਂ ਹੈਗਾ, ਮੈਂ ਉਹਦੀ ਤਸਦੀਕ ਨਹੀਂ ਕਰੂੰਗਾ। ਠੀਕ ਹੈ ਜੀ। ਉਸ ਤੋਂ ਬਾਅਦ ਜਿੰਨੇ ਵੀ ਸਾਡੇ ਮੁਹੱਲੇ ਦੇ ਵਿੱਚ, ਮੇਰੇ ਵਾਰਡ ਦੇ ਵਿੱਚ ਜਿੰਨੇ ਵੀ parwasi ਰਹਿੰਦਾ ਆ, ਚਾਹੇ ਕੋਈ ਵੀ ਕਿਰਾਏਦਾਰ ਰਹਿੰਦਾ, ਚਾਹੇ ਉਹ ਬੈਂਕ ਮੈਨੇਜਰ ਕਿਉਂ ਨਾ ਹੋਵੇ, ਜੇ ਕੋਈ ਗੱਡੀ ਦੇ ਵਿੱਚ ਘੁੰਮਦਾ, ਜ਼ਰੂਰੀ ਨਹੀਂ ਕਿ ਵੀ ਅਗਰ ਉਹਦੀ ਆਇਡੈਂਟੀਫਿਕੇਸ਼ਨ ਹੈਗੀ ਆ। ਅਸੀਂ ਜਿਹੜੇ ਕਿ ਬੈਂਕਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਕਿ ਮੁਲਾਜ਼ਮ ਹੈਗੇ, ਅਲੱਗ-ਅਲੱਗ ਇਲਾਕਿਆਂ ਤੋਂ ਹੈਗੇ ਆ, ਅਸੀਂ ਉਹਨਾਂ ਨੂੰ ਵੀ ਕਵਾਂਗੇ, ਡੀਸੀ ਸਾਹਿਬ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਜਿੰਨੇ ਵੀ ਵੱਖ-ਵੱਖ ਮਹਿਕਮਿਆਂ ਦੇ ਵਿੱਚ ਲੋਕ ਹੈਗੇ ਆ, ਤੁਸੀਂ ਉਹਨਾਂ ਦੀ police ਵੈਰੀਫਿਕੇਸ਼ਨ ਜ਼ਰੂਰ ਕਰਾਓ। ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਇਸ ਬੰਦੇ ਨੇ ਜਿਹੜੀ ਇਹ ਐਡਾ ਵੱਡਾ ਅਪਰਾਧ ਕੀਤਾ, 7 ਸਾਲ ਦੀ ਸਜ਼ਾ ਪਹਿਲਾਂ ਭੁਗਤ ਕੇ ਆਇਆ ਸੀਗਾ, ਉਹਦੇ ਤੇ ਕਿਸੇ ਨੇ ਗੌਰ ਨਹੀਂ ਕੀਤਾ। ਉਸ ਤੋਂ ਬਾਅਦ ਮੈਨੂੰ punjab sarkar ਵੱਲੋਂ ਅਤੇ ਤੁਹਾਡੇ ਸਹਿਯੋਗ ਦੇ ਨਾਲ ਮੈਨੂੰ ਮੰਡੀ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਮੇਰੇ ਕੋਲ 24-25 ਦੇ ਕਰੀਬ ਜਿਹੜੀ ਹੈ ਕਿ ਮੰਡੀਆਂ ਹੈਗੀਆਂ ਜਿਨ੍ਹਾਂ ਦਾ ਮੈਂ ਇੰਚਾਰਜ ਹੈਗਾ। ਤੋਂ ਦੱਸਣਾ ਚਾਹੁੰਦਾ ਕਿ ਉੱਥੇ ਜਿੰਨੇ ਵੀ ਅਲੱਗ-ਅਲੱਗ ਸਟੇਟਾਂ ਤੋਂ ਜਿਹੜੇ ਲੋਕ ਉੱਥੇ ਰਹਿੰਦੇ ਹੈਗੇ, ਉਹਨਾਂ ਸਾਰਿਆਂ ਦੀ ਜਿਹੜੀ ਕਿ ਵੈਰੀਫਿਕੇਸ਼ਨ ਕਰਾਉਣਾ ਉਹ ਮੇਰਾ ਕੰਮ ਹੈਗਾ, ਮੇਰੇ ਮਹਿਕਮੇ ਦਾ ਹੈਗਾ। ਉਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਕੀਤੀ ਜਾਊਗੀ। ਜਿਹੜੀ ਜਿਹੜੀ ਉੱਥੇ ਰੇਹੜੀ ਹੈਗੀ ਆ, ਉਹ ਬੰਦਿਆਂ ਦਾ ਪ੍ਰੋਪਰ ਨਾਮ ਤੇ ਫੋਨ ਨੰਬਰ ਲਿਖਿਆ ਜਾਊਗਾ। ਅਗਰ ਕਿਸੇ ਨਾਲ ਵੀ ਕੋਈ ਦੁਰਘਟਨਾ ਵਾਪਰਦੀ ਹੈਗੀ ਤੇ ਅਸੀਂ ਉਹਦਾ ਜਿਹੜਾ ਸਬੂਤ ਆ ਸਾਡੇ ਮਹਿਕਮੇ ਦੇ ਵਿੱਚ ਵੀ ਹੋਊਗਾ। ਜਿਹੜੇ ਉਹ ਆੜ੍ਹਤੀ ਭਾਈ ਸਾਹਿਬ ਕੋਲ ਬੰਦਾ ਉਹ ਕੰਮ ਕਰਦਾ, ਉਹਦੇ ਕੋਲ ਵੀ ਉਹਦਾ ਪ੍ਰੋਪਰ ਸਬੂਤ ਹੋਊਗਾ। ਉਹਦਾ ਜਿਹੜਾ ਚੱਲਦਾ ਫੋਨ ਨੰਬਰ ਆ, ਉਹਦੇ ਤੇ ਬਕਾਇਦਾ ਲਿਖਿਆ ਜਾਊਗਾ ਤਾਂ ਕਿ
ਸੋ jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ Guru Ravidas Nagar Hoshiarpur ਵਿਖੇ, ਜਿੱਥੇ ਦੀਪ ਨਗਰ ਦਾ ਜਿਹੜਾ 5 ਸਾਲ ਦਾ ਜਿਹੜਾ ਬੱਚਾ ਜਿਹੜਾ Parwasi ਵੱਲੋਂ ਜਿਹੜਾ ਮਾਰੇ ਗਿਆ, ਉਸ ਨੂੰ ਲੈ ਕੇ ਅੱਜ ਜਿਹੜਾ ਗੱਲਬਾਤ ਕਰਾਂਗੇ Guru Ravidas Nagar ਤੋਂ ਚੇਚੀ ਸਾਹਿਬ ਜੋ MC ਦੀ ਆ, ਜਿਹੜੇ ਆਪਣੇ ਮੰਡੀ ਦੇ ਚੇਅਰਮੈਨ ਦੀ, ਉਹਨਾਂ ਦੇ ਨਾਲ ਦੀ ਗੱਲਬਾਤ ਕਰਾਂਗੇ। ਸਰ, ਅੱਜ ਸਰ ਮਤਾ ਪਾਇਆ ਗਿਆ Guru Ravidas Nagar ਦੇ ਵਿੱਚ।
ਪਹਿਲਾਂ ਤੁਹਾਡਾ ਬੜਾ ਧੰਨਵਾਦ ਹੈ। ਇਹ ਕਿਸੇ ਦੇ ਖਿਲਾਫ ਨਹੀਂ ਹੈਗਾ, ਇਹ ਸੱਚ ਦੇ ਨਾਲ ਇਹ ਮੁੱਦਾ ਹੈਗਾ ਜਿਹੜਾ ਜੁੜਿਆ ਹੈ, ਤਾਂ ਕਿ ਇਹਦੇ ਨਾਲ ਹਰ ਉਸ punjabi ਨੂੰ, ਹਰ ਉਸ ਭੈਣ ਭਾਈ ਨੂੰ ਅਹਿਸਾਸ ਹੋਵੇ ਕਿ ਜਿਨ੍ਹਾਂ ਨੇ ਕਿਰਾਏਦਾਰ ਰੱਖੇ ਆ, ਜਿਨ੍ਹਾਂ ਨੇ ਸਿਰਫ ਪੈਸੇ ਦੇ ਲਾਲਚ ਦੇ ਵਿੱਚ ਕਿਰਾਏਦਾਰ ਰੱਖੇ ਆ, ਚਾਹੇ ਉਹ ਕਿਸੇ ਦੀ ਦੁਕਾਨ ਤੇ ਕੰਮ ਕਰਦਾ ਕੋਈ ਬੰਦਾ, ਚਾਹੇ ਕੋਈ ਕਾਰੀਗਰ ਆ, ਚਾਹੇ ਕੋਈ ਵੀ ਕਿਸੇ ਵੀ ਲੈਵਲ ਦਾ ਕੋਈ ਬੰਦਾ ਹੈਗਾ ਆ। ਜ਼ਰੂਰੀ ਨਹੀਂ ਕਿ ਹੈਗਾ ਵੀ ਕਿਸੇ ਵੀ ਅਦਰ ਸਟੇਟ ਦਾ ਕੋਈ ਵੀ ਭਰਾ ਕੋਈ ਕੰਮ ਕਰਦਾ ਕਿਸੇ ਦੇ ਕੋਲ ਵੀ, ਅਸੀਂ ਉਸ ਚੀਜ਼ ਦਾ ਜਿਹੜਾ ਕੀ ਆ ਵੈਰੀਫਿਕੇਸ਼ਨ ਕਰਾ ਕੇ ਜਿਹੜਾ ਵੀ ਕਿਰਾਏਦਾਰ ਹੈਗਾ ਆ ਉਹ police ਤੋਂ ਵੈਰੀਫਿਕੇਸ਼ਨ ਕਰਾਵੇ। ਜਿਹੜਾ ਕੋਈ ਕਿਰਾਏਦਾਰ ਰਹਿੰਦਾ ਆਪਣੇ ਮਕਾਨ ਮਾਲਕ ਨੂੰ ਉਹਦੀ ਜ਼ਿੰਮੇਵਾਰੀ ਵਿੱਚ ਪਵਾਈ ਜਾਵੇ, ਤਾਂ ਕਿ ਜੇ ਕੱਲ੍ਹ ਨੂੰ ਕੋਈ ਉਨੀਕੀ ਹੁੰਦੀ ਆ ਤੇ ਜਿਹੜਾ ਉਹਦਾ ਮਕਾਨ ਮਾਲਕ ਆ ਉਹ ਜ਼ਿੰਮੇਵਾਰ ਹੋਵੇ।
ਤੇ ਜਿਸ ਤਰ੍ਹਾਂ ਸਰ ਹੁਣ punjabi ਵੱਲੋਂ ਮੰਗ ਦੀ ਕੀਤੀ ਜਾ ਰਹੀ ਹੈ, ਜਿਹੜੇ ਭਈਆਂ ਦੇ ਜਿਹੜੇ ਵੋਟਰ ਕਾਰਡ ਵਗੈਰਾ ਉਹ ਤੁਰੰਤ ਜਿਹੜੇ ਰੱਦ ਕੀਤੇ ਜਾਣ, ਤੇ ਕੀ ਤੁਸੀਂ ਉਸ ਸਰਕਾਰ ਦੇ ਵਿੱਚ ਨੁਮਾਇੰਦੇ ਦੀ ਆ ਇਸ ਵਕਤ aam aadmi party ਦੇ ਵਿੱਚ, ਉਹਦੇ ਬਾਰੇ ਤੁਸੀਂ ਕੋਈ ਠੋਸ ਕਦਮ ਜਿਹੜਾ ਚੱਕਿਆ ਇਸ ਮੁੱਦੇ ਦੇ ਲੈ ਕੇ?
ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਜਾਣਕਾਰੀ 'ਚ ਵਾਧਾ ਕਰਨਾ ਚਾਹੁੰਦਾ ਕਿ ਜਿਹੜੇ ਤੁਸੀਂ ਅਦਰ ਸਟੇਟ ਦੇ ਬੰਦਿਆਂ ਦੀ ਗੱਲ ਕਰਦੇ, ਅਸੀਂ ਭਾਰਤ ਦੇਸ਼ ਵਿੱਚ ਰਹਿੰਦੇ ਆ। ਕਿਸੇ ਦਾ ਅਸੀਂ ਜਿਹੜਾ ਕਿ ਵੋਟਰ ਕਾਰਡ ਆ ਉਹ ਅਸੀਂ ਰੱਦ ਨਹੀਂ ਕਰਾ ਸਕਦੇ, ਉਹ ਸਾਡੇ ਕੋਲ ਰਾਈਟ ਨਹੀਂ ਹੈਗਾ। ਉਹ ਮਾਨਯੋਗ ਅਦਾਲਤਾਂ ਹੈਗੀਆਂ, ਮਾਨਯੋਗ ਜਿਹੜੇ ਮਹਿਕਮੇ ਹੈਗੇ ਆ ਉਹ ਕਰ ਸਕਦੇ ਆ, ਪਰ ਆਪਾਂ ਕਿਸੇ ਦਾ ਵੋਟ ਦਾ ਅਧਿਕਾਰ ਥੋੜ੍ਹੀ ਖੋਹ ਸਕਦੇ ਆ। ਉਹ ਤਾਂ ਸਾਨੂੰ ਬਾਬਾ ਸਾਹਿਬ ਨੇ ਲੈ ਕੇ ਦਿੱਤਾ ਆ। ਗੱਲ ਤਾਂ ਜਿਹੜੀ ਇਹ ਹੈਗੀ ਕਿ ਜਿਹੜੇ ਬੰਦੇ ਬਿਨਾਂ ਪਹਿਚਾਣ ਪੱਤਰ ਤੋਂ ਇੱਥੇ ਰਹਿੰਦੇ ਹੈਗੇ ਆ punjab ਦੇ ਵਿੱਚ, ਉਹ ਕਿਸੇ ਵੀ ਸਟੇਟ ਦਾ ਹੈਗਾ ਆ, ਉਹ ਬਿਨਾਂ ਮਕਾਨ ਮਾਲਕ ਦੀ ਜਾਂ ਬਿਨਾਂ ਉਹਦੇ ਜਿਹੜੇ ਦਸਤਾਵੇਜ਼ ਦੇਖੇ ਅਸੀਂ ਉਹਦੀ ਪੁਸ਼ਟੀ ਨਹੀਂ ਕਰਾਂਗੇ, ਬਿਨਾਂ ਉਹ ਤੋਂ ਤਸਦੀਕ ਅਸੀਂ ਨਹੀਂ ਕਰਾਂਗੇ।
ਤੇ ਜਿਸ ਤਰ੍ਹਾਂ ਸਰ ਹੁਣ ਦਿਨੋਂ ਦਿਨ ਜਿਹੜੇ ਆ ਬਿਹਾਰ ਦੇ ਜਾਂ ਯੂਪੀ ਦੇ ਜਾਂ ਹੋਰ ਇਲਾਕਿਆਂ ਦੇ ਜਿਹੜੇ ਆ ਇਸ ਵਕਤ ਜਿਹੜੇ punjab ਦੇ ਵਿੱਚ ਕਾਫੀ ਜਨਸੰਖਿਆ ਦੇ ਵਿੱਚ ਰਹਿ ਰਹੇ ਆ। ਜਿਸ ਤਰ੍ਹਾਂ ਹੁਣ punjab ਦੀ ਗੱਲ ਕਰੀਏ, punjabi ਕੋਈ ਵੀ ਜਾ ਕੇ ਹਿਮਾਚਲ ਦੇ ਵਿੱਚ ਜਗ੍ਹਾ ਨਹੀਂ ਲੈ ਸਕਦਾ। ਕੀ ਇਸ ਤਰ੍ਹਾਂ ਦਾ ਕਾਨੂੰਨ ਇੱਥੇ ਪਾਸ ਨਹੀਂ ਹੋਣਾ ਚਾਹੀਦਾ ਕਿ punjab ਦੇ ਵਿੱਚ ਕੋਈ ਵੀ ਪ੍ਰਾਪਰਟੀ ਨਾ ਖਰੀਦੇ ਜਾਵੇ?
ਦੇਖੋ, ਇਹ ਜਿਹੜੇ ਕਾਨੂੰਨ ਹੈਗੇ ਆ, ਇਹ ਦੇਸ਼ ਤੋਂ ਬਾਅਦ ਜਦੋਂ ਆਜ਼ਾਦ ਹੋਇਆ ਉਹਦੇ ਤੋਂ ਬਾਅਦ ਸਾਰੇ ਜਿਹੜੇ ਕਾਨੂੰਨ ਹੈਗੇ ਆ, ਇਹ ਜਦੋਂ ਤੁਸੀਂ ਜਿਹੜੇ ਜਗ੍ਹਾ ਕਹਿੰਦੇ ਆ ਕਿ ਵੀ ਜਗ੍ਹਾ ਕਿਸੇ ਅਦਰ ਸਟੇਟ ਦੇ ਬੰਦੇ ਨੂੰ ਨਹੀਂ ਲੈ ਕੇ ਦੇਣੀ ਜਾਂ ਦੇਣੀ, ਉਹ ਇੱਕ ਅਲੱਗ ਮੁੱਦੇ ਹੈਗੇ ਆ। ਉਹ punjab sarkar ਦੇ ਜਿਹੜੇ ਕਿ ਅਫਸਰ ਆਪਾਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ। ਇਹ ਜਿਹੜੇ ਮੁੱਦੇ ਹੈਗੇ ਛੋਟੇ ਮੁੱਦੇ ਨਹੀਂ ਹੈਗੇ। ਅਸੀਂ ਜਿਹੜੀ ਗੱਲ ਹੈਗੀ ਹੈ ਕਿ ਜਿਹੜੇ ਕਿ ਲੋਕ ਵੈਰੀਫਿਕੇਸ਼ਨ ਕਰਾਏ ਬਿਨਾਂ ਇੱਥੇ punjab ਦੇ ਵਿੱਚ ਰਹਿੰਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣਾ ਸਾਡਾ ਫਰਜ਼ ਆ। ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਮੇਰੇ ਨਾਲ ਕੌਂਸਲਰ ਸਾਹਿਬ ਖੜੇ ਹੈਗੇ ਆ 12 ਨੰਬਰ ਵਾਰਡ ਤੋਂ ਅਮਰੀਕ ਚੌਹਾਨ ਜੀ, ਅਤੇ ਮੇਰੇ ਭਾਈ ਸਾਹਿਬ ਖੜੇ ਜਿਹੜੇ ਵਾਰ ਹੈਗੇ ਆਪਣੇ ਇਲਾਕੇ ਦੇ, ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਸਹੀ ਬੰਦੇ ਦੀ ਜ਼ਿੰਮੇਵਾਰੀ ਚੱਕਣੀ ਆ। ਮੈਂ ਕਾਉਂਸਲਰ ਹੈਗਾ, ਮੈਂ ਕਿਸੇ ਗਲਤ ਬੰਦੇ ਦੀ ਵੈਰੀਫਿਕੇਸ਼ਨ ਨਹੀਂ ਕਰੂੰਗਾ। ਜਿਹੜਾ ਬੰਦਾ ਮਕਾਨ ਮਾਲਕ ਦੀ ਜ਼ਿੰਮੇਵਾਰੀ ਨਹੀਂ ਚੱਕ ਕੇ ਆਂਦਾ, ਜਿਹਦੇ ਕੋਲ ਕੋਈ ਪੱਕੇ ਸਬੂਤ ਨਹੀਂ ਹੈਗੇ, ਮੈਂ ਉਹਦੀ ਤਸਦੀਕ ਨਹੀਂ ਕਰੂੰਗਾ।
ਸੋ ਲਗਾਤਾਰ ਤਸਵੀਰਾਂ ਸਿੱਧੀਆਂ ਤੁਸੀਂ ਦੇਖ ਰਹੇ ਹੋ Guru Ravidas Nagar ਤੋਂ। ਹੋਰ ਵੀ ਦਰਸ਼ਕਾਂ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਜਿਹੜਾ ਮਤਾ ਪਾਇਆ ਗਿਆ ਤੇ ਕੀ ਤੁਹਾਨੂੰ ਲੱਗਦਾ ਕਿ ਇਹ punjab ਦੇ ਵਿੱਚੋਂ ਜਿੰਨੇ ਵੀ ਬਿਹਾਰ ਦੇ ਲੋਕ ਆ ਜਿਹੜੇ ਇੱਥੇ ਕਬਜ਼ ਹੋ ਕੇ ਬੈਠੇ ਆ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਆਪਾਂ ਜਿਹੜਾ ਅੱਜ ਮਤਾ ਪਾਇਆ ਸੀ, ਇਹ ਜਿਹੜਾ ਬੱਚਾ ਸੀਗਾ ਉਹ ਨਾਲ ਬਹੁਤ ਅਣਖਣਾ ਘਟਨਾ ਵਾਪਰੀ ਸੀ। ਉਹਦੇ ਸੰਬੰਧ ਆਪਾਂ ਤਿੰਨਾਂ ਵਾਰਡਾਂ ਦਾ ਮਤਾ ਪਾਇਆ, ward number 12, ward number 16, ward number 10। ਆਪਾਂ ਕਿਸੇ ਵੀ ਅਣਪਛਾਤੇ ਬੰਦੇ ਦਾ ਫਾਰਮ ਟੈਸਟ ਨਹੀਂ ਕਰਾਂਗੇ।
ਸੋ ਲਗਾਤਾਰ ਤਸਵੀਰਾਂ ਸਿੱਧੀਆਂ ਕਰ ਰਹੇ ਹਾਂ ਕਿ ਆਪਾਂ ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਜਿਹੜਾ ਮਤਾ ਪਾਇਆ ਗਿਆ ਤੇ ਮਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਤੁਸੀਂ ਸ਼ਰਤਾਂ ਜਿਹੜੀਆਂ ਰੱਖੀਆਂ ਗਈਆਂ, ਜਿਹੜੀਆਂ Guru Ravidas Nagar ਦੇ ਵਿੱਚ ਲਾਗੂ ਕੀਤੀਆਂ ਜਾਣਗੀਆਂ?
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਅੱਜ ਇਹ ਮਤਾ ਪਾਸ ਕੀਤਾ ਗਿਆ ਹੈ ਵੀ ਸਾਡੇ ਇਲਾਕੇ 'ਚ ਜਿਹੜੇ ਬਿਨਾਂ ਆਇਡੈਂਟੀਫਿਕੇਸ਼ਨ ਤੋਂ ਰਹਿ ਰਹੇ ਆ, ਉਹਨਾਂ ਦੀ police ਤੋਂ ਵੈਰੀਫਿਕੇਸ਼ਨ ਕਰਾਈ ਜਾਵੇ ਤੇ ਉਹਨਾਂ ਦੇ ਜਿਹੜੇ ਨਹੀਂ ਮੰਨ ਲਓ ਵੀ ਵੈਰੀਫਿਕੇਸ਼ਨ ਕਰਕੇ ਵੀ ਉਹਨਾਂ ਨੂੰ ਘਰਾਂ 'ਚ ਨਾ ਰੱਖਿਆ ਜਾਵੇ। ਇਹ ਅਸੀਂ ਇਸ ਮਤੇ ਵਿੱਚ ਇਹ ਮੰਨ ਲਓ ਵੀ ਮਤਾ ਪਾਇਆ ਗਿਆ ਹੈ।
ਤੇ ਜੇ
ਸਾਡੇ MC ਸਾਹਿਬ ਜੀ ਆਏ ਸੀ ਤੇ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਸਾਰਿਆਂ ਦੀ। ਉਹਨਾਂ ਨੇ ਬਹੁਤ ਸੋਹਣੇ ਸੁਝਾਅ ਵੀ ਦਿੱਤੇ। ਮੈਂ ਇਹ ਨਹੀਂ ਕਹੂੰਗੀ ਕਿ ਸੁਝਾਅ ਕੋਈ ਨਹੀਂ ਵਧੀਆ ਦੇ ਕੇ, ਬਹੁਤ ਸੋਹਣੇ ਸੁਝਾਅ ਦੇ ਕੇ ਗਏ ਆ ਉਹ। ਤੇ ਉਹਨਾਂ ਨੇ ਇਹ ਗੱਲ ਕਹੀ, ਅਸੀਂ ਮੰਨ ਲਓ ਕਿਰਾਏਦਾਰ ਕੋਈ ਰੱਖਦੇ ਆ ਤੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਏਗੀ, ਉਹਨਾਂ ਦੇ ਆਧਾਰ ਕਾਰਡ ਹੋਣਗੇ ਸਾਡੇ ਕੋਲ, ਸਾਰਾ ਕੁਝ ਉਹਨਾਂ ਦੇ ਡਾਕੂਮੈਂਟ ਸਾਡੇ ਕੋਲ ਹੋਣਗੇ, ਪਰ ਸਾਨੂੰ ਇਸ ਗੱਲ ਦੀ ਸ਼ਿਓਰਟੀ ਦੇਵੋ ਕਿ ਜੇ ਮੰਨ ਲਓ ਉਹਨਾਂ ਦੇ ਆਧਾਰ ਕਾਰਡ ਹੈ ਕਿ ਕੱਲ੍ਹ ਨੂੰ ਉਹ ਵਾਰਦਾਤ ਨਹੀਂ ਕਰਨਗੇ। ਅਸੀਂ ਕਹਿ ਰਹੇ ਹਾਂ ਕਿ ਜਿਹੜੇ ਕਿਰਾਏ ਤੇ ਜਿਹਨਾਂ ਨੂੰ ਰੱਖਦੇ ਆ ਮਕਾਨ ਮਾਲਿਕ, ਉਹ ਜ਼ਿੰਮੇਦਾਰ ਹੋਣਗੇ। ਪਰ ਜਦੋਂ ਸਾਡੇ MC ਉਹਨਾਂ ਨੂੰ ਕਹਿ ਰਹੇ ਆ ਕਿ ਅਸੀਂ ਆਧਾਰ ਕਾਰਡ ਕਰਕੇ ਇਹਨਾਂ ਦੀ ਗਰੰਟੀ ਚੁੱਕ, ਇਹਦਾ ਮਤਲਬ ਗਰੰਟੀ ਚੁੱਕ ਲਈ ਆਪਾਂ। ਜਦੋਂ ਅਸੀਂ ਉਹਨਾਂ ਦੇ ਆਧਾਰ ਕਾਰਡ ਲੈ ਲਏ, ਸਾਰੇ ਡਾਕੂਮੈਂਟ ਲੈ ਲਏ, ਅਸੀਂ ਉਹਨਾਂ ਦੀ ਗਰੰਟੀ ਚੁੱਕ ਲਈ। ਜੇ ਕੱਲ੍ਹ ਨੂੰ ਇਹ ਗਰੰਟੀ ਚੁੱਕਣ ਦੇ ਬਾਵਜੂਦ ਵੀ ਇਹ ਹਰਕਤ ਕਰਨਗੇ, ਫਿਰ ਹੈਗਾ ਸਾਡੇ ਕੋਲ ਕਿਸੇ ਕੋਲ ਜਵਾਬ ਇਸ ਗੱਲ ਦਾ? ਜੇ ਹੋਇਆ ਤਾਂ ਮੈਨੂੰ ਜ਼ਰੂਰ ਸਾਰੇ ਦੱਸਣ। ਤੇ ਦੂਸਰੀ ਗੱਲ ਇਹ, ਸਾਡੇ punjab ਵਿੱਚ ਨਸ਼ਾ ਅਬ 10 ਸਾਲਾਂ ਤੋਂ ਕੁਝ ਜ਼ਿਆਦਾ ਹੀ ਹੋ ਗਿਆ। ਕਿਸ ਚੀਜ਼ ਦਾ? ਗੁਟਕੇ, ਖੈਣੀਆਂ। ਦੇਖਦੇ ਨਾ ਆਪਾਂ ਅਕਸਰ ਕਿੱਦਾਂ ਰੋਡਾਂ ਦੇ ਉੱਪਰ ਕਿੰਨਾ ਗੰਦਗੀ ਪਈ ਹੁੰਦੀ ਆ, ਜਿੱਥੇ ਭਈਏ ਦੇਖਦੇ ਉੱਥੇ ਥਰੋ ਕਰਕੇ ਚੱਲ ਜਾਂਦੇ ਆ। ਕਿਉਂ? ਇਹਨਾਂ ਦੀਆਂ ਜਿੰਨੀਆਂ ਵੀ ਰੇੜੀਆਂ ਕਿਤੇ ਵੀ, ਮੈਂ ਬੋਲਦੀ ਹਾਂ ਨਸ਼ਾ ਜਿਹੜੀ ਇਸ ਨਸ਼ੀਲੀ ਚੀਜ਼ ਆ, ਇਹ ਪਹਿਲਾਂ ਤਾਂ ਬੰਦ ਹੋਣੀ ਚਾਹੀਦੀ ਆ ਕਿ ਸਾਡੇ ਕੋਈ ਵੀ ਭਾਈ ਜਿਹੜੇ ਇਹ ਚੀਜ਼ਾਂ ਨਾ ਲੈਣ, ਕਿਉਂਕਿ ਪਿੱਛੋਂ ਗੌਰਮੈਂਟ ਦੇ ਹੁੰਦੀਆਂ ਆ ਇਹ ਇਜਾਜ਼ਤਾਂ, ਤਾਂ ਹੀ ਇਹ ਚੀਜ਼ਾਂ ਅੱਗੇ ਆਉਂਦੀਆਂ ਆ। ਇੱਕ ਚੀਜ਼ ਬੈਨ ਹੋ ਜਾਂਦੀ ਆ, ਇੱਕ ਚੀਜ਼ ਕਹਿੰਦੇ ਨਹੀਂ ਜੀ ਇਹ ਤਾਂ 2 ਨੰਬਰ 'ਚ ਆ ਰਹੀ ਹੈ। ਕਿੱਦਾਂ ਆ ਰਹੀ ਹੈ 2 ਨੰਬਰ 'ਚ? ਤਾਂ ਮੈਂ ਸਾਰਿਆਂ ਨੂੰ ਇਹ ਵੀ
ਤੁਸੀਂ ਕਹਿਣਾ ਚਾਹੋਗੇ ਕਿ ਜਿਹੜੇ ਇਹਨਾਂ ਦੇ ਵੋਟਰ ਕਾਰਡ ਆ ਤੁਰੰਤ ਰੱਦ ਕਰਨੇ ਚਾਹੀਦੇ aam aadmi party ਸਰਕਾਰ ਨੂੰ?
ਹਾਂਜੀ, ਕਰਨੇ ਚਾਹੀਦੇ ਰੱਦ। ਦੇਖੋ, ਮੈਂ 16 ਸਾਲ ਹਿਮਾਚਲ 'ਚ ਰਹਿ ਕੇ ਆਈ ਹਾਂ, ਮੇਰਾ ਉੱਥੇ ਦਾ ਵੋਟਰ ਕਾਰਡ ਨਹੀਂ ਬਣਿਆ।
ਮੇਰਾ ਉੱਥੇ ਦਾ ਵੋਟਰ ਕਾਰਡ ਨਹੀਂ ਬਣਿਆ, ਮੈਂ 16 ਸਾਲ ਰਹਿ ਕੇ ਗਈ ਹਾਂ ਤੇ ਮੈਂ ਉੱਥੇ ਗਈ ਵੀ, ਅਪੀਲ ਵੀ ਕੀਤੀ ਸੀ ਕਿ ਮੇਰਾ ਇੱਥੇ ਦਾ ਵੋਟਰ ਕਾਰਡ ਬਣਾਇਆ ਜਾਵੇ, ਬਟ ਮੇਰਾ ਵੋਟਰ ਕਾਰਡ ਨਹੀਂ ਬਣਿਆ ਸੀ। ਤੇ ਇਹਨਾਂ ਦੇ ਵੋਟਰ ਕਾਰਡ ਕਿੱਦਾਂ ਬਣ ਰਹੇ ਆ?
ਤੁਸੀਂ ਵੋਟਰ ਕਾਰਡ ਦੀ ਗੱਲ ਕਰਦੇ ਹੋ, ਉੱਥੇ ਤਾਂ ਹਿਮਾਚਲ ਦੇ ਵਿੱਚ ਤਾਂ 5 ਮਿੰਟ ਨਹੀਂ ਰਹਿਣ ਦਿੰਦੇ, ਉੱਥੇ ਤਾਂ ਉਸੇ ਵੇਲੇ punjabi ਨੂੰ ਧੱਕੇ ਮਾਰ ਕੇ ਕੱਢ ਦਿੰਦੇ ਬਾਹਰ।
ਇਹ ਚਲੋ ਮੈਂ ਨਹੀਂ ਕਹਿੰਦੀ ਹੈਗੀ, ਕੋਈ ਧੱਕਾ ਨਹੀਂ ਮਾਰਦਾ ਹੈਗਾ। ਮੈਂ 16 ਸਾਲ ਰਹਿ ਕੇ ਆਈ ਹਾਂ, ਮੇਰੇ ਹਸਬੈਂਡ ਉੱਥੇ ਰਹਿ ਰਹੇ ਆ 20 ਸਾਲਾਂ ਤੋਂ।
ਤੁਹਾਡੀ ਆਪਣੀ ਪ੍ਰਾਪਰਟੀ ਸੀਗੀ ਜਿਹੜੀ ਤੁਸੀਂ ਉੱਥੇ ਰਹਿ?
ਮੈਂ ਰੈਂਟ ਤੇ ਰਹਿ ਰਹੀ ਸੀ, ਰੈਂਟ ਤੇ ਰਹਿ ਰਹੀ ਹਾਂ। ਔਰ ਮੇਰੇ ਚਲੋ ਆਸ ਆਪਣਾ ਬਿਹੇਵੀਅਰ ਹੁੰਦਾ ਆ, ਜਿਸ ਤਰ੍ਹਾਂ ਇਹ ਭਾਈ ਸਾਹਿਬ ਵੀ ਕਹਿ ਗਏ ਕਿ ਇੱਕ ਮਛਲੀ ਸਾਰੇ ਤਲਾਬ ਨੂੰ ਗੰਦਾ ਕਰ ਦਿੰਦੀ ਆ। ਸੋ ਮੈਂ ਇਸ ਤਰ੍ਹਾਂ ਕਹਿੰਦੀ ਆ, ਸਾਡੇ ਪੰਜਾਬੀਆਂ ਦਾ ਨਾਮ ਹੀ ਇੰਨਾ ਆ ਕਿ ਹਰੇਕ ਨੂੰ ਪਤਾ ਆ ਕਿ ਇਹਨਾਂ ਨੇ ਪੱਗਾਂ ਦੀ ਇੱਜ਼ਤਾਂ ਰੱਖੀਆਂ ਆ।
ਇਹਦੀ ਦਰਸ਼ਕਾਂ ਦੇ ਨਾਲ ਬਾਅਦ ਗੱਲਬਾਤ ਕਰਾਂਗੇ। ਸਰ, ਅੱਜ Guru Ravidas Nagar ਵਿੱਚ ਜਿਹੜਾ ਮਤਾ ਪਾਇਆ ਗਿਆ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਜੈ ਗੁਰਦੇਵ, ਧੰਨ ਗੁਰਦੇਵ ਜੀ। ਮੈਂ ਸ਼੍ਰੀ Guru Ravidas Nagar ਤੋਂ ਮਹੱਲਾ ਸ਼੍ਰੀ ਗੁਰੂ ਰਵਿਦਾਸ ਕਮੇਟੀ ਦਾ ਮੈਂਬਰ ਹਾਂ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਭਈਏ ਭਜਾਓ, punjab ਬਚਾਓ। Hoshiarpur ਵਿੱਚ ਨਿਊ ਦੀਪਨਗਰ ਵਿੱਚ ਜੋ ਵਾਰਦਾਤ ਹੋਈ ਹੈ 5 ਸਾਲ ਦੇ ਬੱਚੇ ਨਾਲ, ਜੇ ਤੁਸੀਂ ਉਹ ਫੋਟੋਆਂ ਦੇਖੀਆਂ ਹੋਣ ਤੁਹਾਨੂੰ ਪਤਾ ਲੱਗੇ ਅਸਲ 'ਚ ਜਿਹੜੀਆਂ ਫੋਟੋਆਂ ਬੱਚੇ ਦੀਆਂ, ਅਸਲ 'ਚ ਜਿਹੜੀਆਂ ਫੋਟੋਆਂ ਆ, police ਨੇ ਉਹ ਸ਼ੋਅ ਨਹੀਂ ਕੀਤੀਆਂ। ਜਿਹੜੀ ਫੋਟੋ ਅਸਲ 'ਚ ਹੈਗੀ ਆ, ਇੰਨੀ ਬੁਰੀ ਤਰ੍ਹਾਂ ਬੱਚੇ ਨੂੰ ਮਾਰਿਆ ਗਿਆ। ਲੋਕ ਸਾਰੇ ਸੁੱਤੇ ਪਏ ਆ, ਕੋਈ ਨਹੀਂ ਕੁਛ ਬੋਲ ਰਿਹਾ। ਸਾਰੇ ਮਹੱਲੇ ਸਾਡੇ ਆਲੇ ਦੁਆਲੇ ਦੇ ਸਾਰੇ ਸੁੱਤੇ ਪਏ ਆ, ਇਸ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਸਾਰੇ ਸੁੱਤੇ ਪਏ ਆ, ਕਮਰੇ ਕਿਰਾਏ 'ਤੇ ਦਿੱਤੇ ਹੋਏ ਆ। ਜਿਹੜੇ ਬਾਹਰੋਂ ਯੂਪੀ ਬਿਹਾਰ ਤੋਂ ਜਿੱਥੋਂ ਵੀ ਭਈਏ ਆਏ ਆ ਸਾਰੇ, ਉਹਨਾਂ ਨੇ ਆਪਣੇ ਮਕਾਨ ਪਾ ਲਏ ਆ, ਪਰ ਉਹ ਮਕਾਨ ਆਪਣੇ ਪਾ ਕੇ ਉਹ ਉਹਨਾਂ ਭਈਆਂ ਨੂੰ ਦੇ ਰਹੇ ਆ ਰਹਿਣ ਵਾਸਤੇ, ਤੇ ਆਪਣੇ ਹੋਰ ਪਾ ਰਹੇ ਆ, ਰਜਿਸਟਰੀਆਂ ਕਰਾ ਰਹੇ ਆ। Punjab ਵਿੱਚ ਹੀ ਇਹ ਮੁੱਦਾ ਆ ਕਿ ਬਾਹਰਲੇ ਜਿਹੜੇ ਬਾਹਰਲੇ ਸਟੇਟ ਵਾਲੇ ਆ, ਉਹਨਾਂ ਨੂੰ ਇੱਥੇ ਰਹਿਣ ਵਾਸਤੇ ਜ਼ਮੀਨ ਦਿੱਤੀ ਜਾ ਰਹੀ ਹੈ, ਜਦ ਕਿ ਅਸੀਂ ਬਾਹਰ ਸਟੇਟ 'ਚ ਚੱਲ ਜਾਈਏ ਤਾਂ ਸਾਨੂੰ ਜ਼ਮੀਨ ਨਹੀਂ ਦਿੱਤੀ ਜਾਊਗੀ, ਕਾਨੂੰਨ ਆ ਉੱਥੇ ਦਾ। ਮੈਂ punjab sarkar ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਕਾਨੂੰਨ punjab 'ਚ ਵੀ ਬਣਾਇਆ ਜਾਵੇ ਤੇ ਭਈਆਂ ਨੂੰ ਭਜਾਇਆ ਜਾਵੇ। ਭਈਏ ਭਜਾਓ, punjab ਬਚਾਓ।
ਤੇ ਜਿਸ ਤਰ੍ਹਾਂ ਸਰ ਤੁਸੀਂ ਹੁਣ ਅੱਜ ਜਿਹੜਾ ਮਤਾ ਦੀ ਪਾਇਆ ਗਿਆ, ਬਾਕੀ ਦੀ ਜਿਹੜਾ ਆਪਣੇ ਬਜਵਾੜੇ ਦੇ ਵਿੱਚ ਦੀ ਮਤੇ ਪਾਏ ਗਏ, ਹੋਰ ਦੀ ਕੁਛ ਮਹੱਲਿਆਂ ਦੇ ਵਿੱਚ ਮਤੇ ਪਾਏ ਗਏ ਆ, ਪਰ ਹੋਰ ਦੀ ਜਿਹੜੇ ਮਹੱਲੇ 'ਚ MC ਮੋਹਤਬਾਰ ਬੰਦੇ ਹੈਗੇ ਆ, ਉਹਨਾਂ ਵੱਲੋਂ ਜਿਹੜੇ ਮਤੇ ਹਾਲੇ ਤੱਕ ਨਹੀਂ ਪਾਏ ਜਾ ਰਹੇ, ਉਹਦੀ ਗੂੜੀ ਨੀਂਦ ਸੁੱਤੇ ਪਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਜੀ ਇਹੀ ਕਹਿਣਾ ਚਾਹੂੰਗਾ, ਗਹਿਰੀ ਨੀਂਦ 'ਚ ਸੁੱਤੇ ਪਏ ਆ, ਗੂੜੀ ਨਹੀਂ ਗਹਿਰੀ ਨੀਂਦ 'ਚ ਸੁੱਤੇ ਪਏ ਸਾਰੇ MC ਜਿੰਨੇ ਵੀ ਆ, ਪਿੰਡਾਂ ਦੇ ਹੈਗੇ ਆ ਸਰਪੰਚ ਪੰਚ ਜਿੰਨੇ ਵੀ ਆ, ਸਾਰੇ ਸੁੱਤੇ ਪਏ ਆ। ਉਹਨਾਂ ਨੂੰ ਜਾਗਣ ਦੀ ਲੋੜ ਆ। ਜਾਂ ਤਾਂ ਉਹ ਇਹ ਸੋਚ ਰਹੇ ਆ ਕਿ ਸਾਡੇ ਮਹੱਲੇ ਗਲੀ ਵਿੱਚ ਐਦਾਂ ਦੀ ਕੋਈ ਵਾਰਦਾਤ ਅੰਜਾਮ ਹੋਵੇ ਤਾਂ ਅਸੀਂ ਜਾਗੀਏ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਨਿਕਨੇਮ ਵਿੱਕੀ, ਉਹਦਾ ਵਿਪਨ ਕੁਮਾਰ। ਤੋਂ ਜਿਹੜੀ ਵੀ ਗੱਲ ਕਰ ਰਹੇ ਅਮਨ ਜਾਂ ਹੋਰ ਵੀ ਗੁਰਦਾਸ ਵੈਲਫੇਅਰ ਸੁਸਾਇਟੀ ਮੈਂਬਰ ਕਰ ਰਹੇ ਨੇ, ਕਿ ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਕਿ MC ਜਾਂ ਸਰਪੰਚ ਸਾਹਿਬ ਹੋਰ ਵੀ ਆਲੇ ਦੁਆਲੇ ਪਿੰਡਾਂ ਦੇ ਮਤੇ ਪਾਏ, ਹਾਲੇ ਤੱਕ ਨਹੀਂ।
ਅਸੀਂ ਐਜ਼ ਪਰ ਲੀਗਲ ਤੌਰ ਤੇ ਦੇਖਿਆ, ਸਾਡਾ ਜਿਹੜਾ ਫਸਟ ਸਟੈਪ ਆ, ਸਾਡਾ ਜੋ ਫਰਜ਼ ਆ, ਅਸੀਂ ਆਪਣਾ ਮਤਾ ਇਹ ਸਾਡੇ MC ਨੂੰ ਹੀ ਦੇਵਾਂਗੇ। ਅਗਰ MC ਸਾਹਿਬ ਅੱਗੇ ਉਸ ਮਤੇ ਤੇ ਨਹੀਂ ਕੁਝ ਕਰਦੇ, ਫਿਰ ਲੋਕਤੰਤਰ ਤਾਂ ਹੈ। ਫਿਰ ਇੱਕ ਨਾ ਇੱਕ ਦਿਨ ਜਿੱਥੇ ਅਸੀਂ ਬਾਕੀ ਥਾਵਾਂ ਤੇ ਸਾਰਾ ਸਾਡਾ ਪਰਿਵਾਰ ਖੜਾ ਹੁੰਦਾ, ਫਿਰ ਇਸ ਥਾਂ ਤੇ ਵੀ ਖੜੇ ਹੋ ਜਾਵਾਂਗੇ। ਫਿਰ ਐਂਡ ਤੇ ਤਾਂ ਉਹੀ ਨਤੀਜਾ ਨਿਕਲਣਾ ਜੀ। ਪਰ ਸਾਡਾ ਫਸਟ ਸਟੈਪ ਆ ਕਿ ਸਾਡੇ ਅਸੀਂ MC ਸਾਹਿਬ ਜੋ ਸਾਡੇ ਸਰਪੰਚ ਆ, ਉਹਨਾਂ ਨੂੰ ਹੀ ਇਹ ਮਤਾ ਦਿੱਤਾ ਜਾਵੇ। ਅਗਰ ਸਾਨੂੰ SSP ਸਾਹਿਬ, DSP ਸਾਹਿਬ ਕੋਲ ਜਾਣਾ ਪਿਆ, DC ਸਾਹਿਬ ਕੋਲ ਜਾਣਾ ਪਿਆ, ਜ਼ਰੂਰ ਜਾਵਾਂਗੇ ਆਪਾਂ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.